ਸਾਡਾ ਵਿਆਹ ਮੈਰੀ ਜੋਈ ਮੈਂ ਇਨਸਾਫ ਚਾਹੁੰਦਾ ਮੈਂ 22 ਤਰੀਕ ਨੂੰ ਸਾਡੇ ਵਿਆਹ ਨੂੰ ਸਾਲ ਹੋ ਗਿਆ ਸੀ ਜੀ 23 ਤਰੀਕ ਨੂੰ ਇਹਨੂੰ ਲੰਗੇ ਅੱਤੀ ਹੋਟਲ ਦੇ ਵਿੱਚ ਫੜਿਆ ਕਿਸੇ ਅਦਰ ਪਰਸਨ ਦੇ ਨਾਲ ਤੇ ਪੁਲਿਸ ਬੁਲਾਈ ਹੈ ਮੌਕੇ ਤੇ মিডিਆ ਵਾਲੇ ਬੁલાਏ ਨੇ মিডিਆ ਵਾਲੇ ਜੋ ਸਾਰੇ ਮੇਰੇ ਕੋਲ ਪ੍ਰੂਫ ਪੇ ਨਹੀਂ ਜੀ 23 ਫਰਵਰੀ 23 ਫਰਵਰੀ ਦਾ ਵਾਕਿਆ ਆ ਮੁੰਡਾ ਜੀ ਇਹ ਹੋਟਲ ਦਾ ਉਹਨੂੰ ਕਾਲੀ ਕਰ। ਆ ਜਾ ਫੇਰ। ਕਿਆ ਵੀ ਤੂੰ ਹੀ ਬਣ ਲ। ਤਾਣਾ ਥੋੜੀ ਰੋਕ। ਉਹਨਾਂ ਕੀਆ ਧਿਆ ਹੈ ਲੱਗ ਰਾਇਆ ਬਾਹਰ ਯਾਸੀ ਕਾਦੀ ਫਿਰਦੀ ਆ। ਬਾਈ ਫੇਰ। ਉਹ ਬੱਧਿਆਸ ਤੇ ਬਣਾ ਰਿਹਾ। ਕਿਆ ਬਣਾਈ ਨਹੀਂ। ਮੀਡੀਅਮ ਨੇ ਬਣਾਇਆ ਬਾਈ। ਆਪ ਵੀ ਬਣਾਈ ਚੱਲ ਆ ਵੀ। ਹੋਟਲ ਵਾਲੀ ਆਪ ਵੀ ਬਣਾਈ ਚੱਲ। ਹੋਟਲ ਵਾਲੇ ਸਾਤ ਦਿਨ ਦਾ ਪੂਰਾ। ਜੀ। ਤੇ ਚਲਾਉ ਤੈਨੂੰ। ਉਸੇ ਇਖਿਆਨੀ ਜਿਹੜਾ ਨਾਲ ਉਹ ਕਿਥੇ ਪਿਆ ਬੰਦਰੀ ਆ ਫੜਾ ਉਹ ਵੀ ਘਰ ਤੋਂ ਉਹ ਨਿਕਲਦਾ ਨਹੀਂ ਹੋਟਲ ਬਾਹਰ ਵੀ ਨਾਲ ਰਾਜ ਜਾਂਦੇ ਨੇ ਕੁੜੀ ਹੋਵੇ ਤੇ ਹੋਟਲ ਦੇ ਬਾਹਰ ਵੀਡੀਓ ਰੱਖੋ ਨਾ ਭਣਾ ਇੱਕ ਕੈਮਰਾ ਪੈਨ ਉਹ ਸਟਰੀਟ ਕਰ ਦਿੱਤੀ ਪਾ ਜੀ ਮੈਂ ਤਾਂ ਸਭ ਕੰਪਨੀ ਸਟਰੀਟ ਕਰ ਦਿੱਤੀ ਉਹਨਾਂ ਦੇ ਵਿੱਚ ਕਿਹੜਾ ਮੇੜੀਆਂ ਨਾ ਤੁਸੀਂ ਨਹੀਂ ਖੰਭਾ ਪਾਸੇ ਹੋ ਜਾ ਪਾਸੇ ਹੋ ਜਾ ਮੈਂ ਮੈਂ ਫੇਗਾ ਨਾ ਸਾਰੇ ਦੱਪੜ ਮਾਰ ਲੈ ਕੁੜੀ ਜਾਂ ਚੱਕਦਾ ਤੂੰ ਤੂੰ ਨਾ ਕੋਈ ਸ਼ਮਪਾ ਹਾਂ ਤਰਫ ਰਿਹਾ ਹੋ ਜੇ ਨਹੀਂ ਕਹਿੰਦੇ ਰੋਡ ਸਾਰਾ ਇਕੱਠਾ ਹੋਇਆ ਪਿਆ ਹੁੰਦੇ ਪਿਆ ਕਾਰ ਲੇ ਹੂੰ ਉਹ ਗੱਲ ਨਹੀਂ ਮੈਂ ਕਿ ਉਹਦੇ ਪਾਸੋਂ ਇਹ ਰੇਲ ਦੇ ਪਾਸੋਂ ਉਹ ਵੀ ਹੋਰ ਭਾਈ ਕੱਢਾ ਜਾ ਮੈਨੂੰ ਲੱਗਾ ਭਾਈ ਇਹਨਾਂ ਨੂੰ ਤੋਰ ਤੋਂ ਕੰਮ ਫੇਰ ਕੰਮ ਆਟੋ ਵਾਲਿਆਂ ਨੂੰ ਇਹਨਾਂ ਨੂੰ ਤੋਰੋ ਅੱਗੇ ਜਾਮ ਲੱਗ ਜਾਣਾ ਇੱਥੇ ਉਹ ਇੱਥੇ ਜਾਮ ਲਾਉਣਾ ਹੀ ਦੇਖਦੇ ਪਏ ਆ ਤਾਂ ਜਾਮ ਲੱਗ ਜਾਣਾ ਜੀ ਜੀਤੇ ਭਾਈ ਹਾਂਜੀ ਕੀ ਨਾਮ ਆ ਸਾਹਮਣੇ ਦੇਖੋ ਨਾਮ ਮੇਰਾ ਜੀ ਗੁਰਪ੍ਰੀਤ ਸਿੰਘ ਹੈ ਨਾਮ ਅੱਜ ਆਪਾਂ ਕਿਉਂ ਇਕੱਠੇ ਹੋਏ ਆ ਅੱਜ ਇਕੱਠੇ ਇਸ ਕਰਕੇ ਹੋਏ ਆ ਮੈਂ ਅੱਜ ਤੋਂ ਸਾਲ ਪਹਿਲਾਂ ਮੇਰੀ ਮੈਰਿਜ ਹੋਈ ਸੀਗੀ 22 ਤਰੀਕ ਨੂੰ 1 ਸਾਲ ਹੋਇਆ ਠੀਕ ਹੈ ਜੀ ਤਤ 23 ਤਰੀਕ ਨੂੰ ਮੈਂ ਆਪਣੀ ਵਾਈਫ ਨੂੰ ਕਿਸੇ ਨੇ ਰੰਗੀ ਹੱਥੀ ਫੜਿਆ ਠੀਕ ਹੈ ਜੀ ਤਾਂ ਮੈਂ ਚਾਹੁੰਦਾ ਮੈਨੂੰ ਇਨਸਾਫ ਮਿਲੇ ਉਪਰੋਂ ਉਹਦੇ ਫਾਦਰ 8 ਵਜੇ ਰਾਤ ਨੂੰ ਆਏ ਆ ਕੁੜੀ ਨੂੰ ਲੈ ਕੇ ਆ ਮੇਰੇ ਕੋਲ ਸਾਰੇ ਪ੍ਰੂਫ ਨੇ ਮੀਡੀਆ ਵਾਲੇ ਆਏ ਸੀਗੇ ਦੋ ਤਿੰਨ ਪੱਤਰਕਾਰ ਉਸ ਤੋਂ ਬਾਅਦ ਪੁਲਿਸ ਬੁਲਾਈ ਹੈ ਮੁਲਾਜ਼ਮ ਬੁਲਾਈ ਨੇ ਮੁਲਾਜ਼ਮ ਬੁਲਾਉਣ ਤੋਂ ਬਾਅਦ ਮੌਕੇ ਤੇ ਉਹਨਾਂ ਨਾਲ ਗੱਲਬਾਤ ਹੋਈ ਹੈ ਇਹਨਾਂ ਦੇ ਫਾਦਰ ਨੇ ਮੈਨੂੰ ਕਿਹਾ ਕਿ ਕੋਈ ਗੱਲ ਨਹੀਂ ਆਪਾਂ ਬੈਠ ਕੇ ਗੱਲ ਕਰ ਲਾਂਗੇ ਬੈਠ ਕੇ ਗੱਲ ਕਰਨ ਤੋਂ ਬਾਅਦ ਇਹ ਇਹਨਾਂ ਨੇ ਰੱਖ ਲਿਆ ਸੋਮਵਾਰ ਦਾ ਟਾਈਮ ਸੋਮਵਾਰ ਨੂੰ ਇਹਨਾਂ ਨੇ ਕੀ ਕੀਤਾ ਇਹਨਾਂ ਨੇ ਪੈਸਿਆਂ ਦੀ ਡਿਮਾਂਡ ਕਰਤੀ ਜੇ ਅਸੀਂ ਤੁਹਾਨੂੰ ਡਿਵੋਰਸ ਤਾਂ ਦੇਣਾ ਤੁਸੀਂ 10 ਲੱਖ ਰੁਪਈਆ ਸਾਨੂੰ ਦਿਓ ਅਸੀਂ ਤਾਂ ਤੁਹਾਨੂੰ ਡਿਵੋਰਸ ਦੇਣਾ ਦੇਖੋ ਜੀ 10 ਲੱਖ ਦਾ ਨਾ ਇਹਨਾਂ ਕੋਈ ਪ੍ਰੂਫ ਆ ਨਾ ਕੋਈ ਕੁਛ ਆ ਠੀਕ ਹੈ ਜਿਹੜੇ ਮੈਂ ਕੁੜੀ ਤੋਂ ਪੈਸੇ ਲੈਣੇ ਆ ਉਹ ਕੋਈ ਗਿਣਤੀ ਦੇ ਵਿੱਚ ਨਹੀਂ ਮੇਰੇ ਕੋਲ ਪੱਕਿਆਂ ਦੇ ਵਿੱਚ ਪ੍ਰੂਫ ਆ ਕੁੜੀ ਤੇ ਕਿਹੜੇ ਥਾਣਾ ਦਾ ਮਸਲਾ ਠੀਕ ਹੈ ਥਾਣਾ ਜੀ ਜੋਦੇਵਾਲ ਬਸਤੀ ਦਾ ਮਸਲਾ ਜੀ 5 ਸਾਲ ਹੋ ਗਿਆ ਤਾਂ ਮੈਰਿਜ ਹੋਇਆ ਉਹਨੂੰ ਕੋਈ ਪਹਿਲਾਂ ਵੀ ਨਾਲ ਕੋਈ ਜਗ੍ਹਾ ਪਹਿਲਾਂ ਜੀ ਦੋ ਵਾਰੀ ਇਹ ਮਤਲਬ ਘਰੇ ਇਹਨੇ ਕਲੇਜ ਕੀਤਾ ਆ 15 ਦਿਨ ਬਾਅਦ ਹੀ ਰੰਗ ਦਿਖਾਉਣ ਲੱਗ ਗਈ ਸੀ ਜੀ ਇਹਨੇ ਪੁਲਿਸ ਵਾਲੇ ਬੁਲਾਏ ਆ ਪੁਲਿਸ ਵਾਲਿਆਂ ਨੂੰ ਕਹਿੰਦੀ ਪੁਲਿਸ ਵਾਲਿਓ ਤੁਸੀਂ ਵੀ ਸਰਦਾਰ ਆ ਇਹ ਵੀ ਸਰਦਾਰ ਆ ਤੁਸੀਂ ਇਹਨਾਂ ਦੀ ਗੱਲ ਤਾਂ ਸੁਣਦੇ ਹੋ ਸਾਡੀ ਗਲੀ ਇਕੱਠੀ ਹੋਈ ਗਲੀ ਸਾਰੀ ਕਸੂਰਬੰਦ ਕੁੜੀ ਦਾ ਕੱਢਦੀ ਪਈ ਐ ਚਲੋ ਇੱਕ ਬੰਦਾ ਗਲਤ ਹੋ ਸਕਦਾ ਸਾਰੇ ਥੋੜੀ ਗਲਤ ਹੋ ਜੂਗੇ ਭਾਈ ਲਵ ਮੈਰਿਜ ਸੀਗੀ 2018 ਦੇ ਵਿੱਚ 22 ਜਨਵਰੀ ਨੂੰ ਸਾਡੀ ਪਹਿਲੀ ਮੁਲਾਕਾਤ ਹੋਈ ਸੀਗੀ ਠੀਕ ਐ ਉਸ ਤੋਂ ਬਾਅਦ ਕਰਦੇ ਕਰਾਉਂਦੇ ਐ ਇਹਨੇ ਮੈਨੂੰ ਫੋਰਸ ਕੀਤਾ ਮੈਰਿਜ ਲਈ 23 2023 ਦੇ ਵਿੱਚ 22 ਫਰਵਰੀ ਨੂੰ ਸਾਡੀ ਮੈਰਿਜ ਹੋਈ ਹੈ ਜੀ। ਉਹ ਜੀ ਮੰਗੀ ਕਰਦੇ ਬੋਲ ਮੰਗੇ ਇਹੀ ਕਰਦੇ ਆ ਜੀ ਦੇਖੋ ਮੈਨੂੰ ਇਨਸਾਫ ਮਿਲਿਆ ਜਾਵੇ ਮੈਂ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਦਾ ਕਿ ਬੰਦੀ ਕਾਰਵਾਈ ਮੁੰਡੇ ਤੇ ਹੋਈ ਜਾਵੇ ਜਿਹੜਾ ਉਹ ਵੀ ਮੁੰਡਾ ਵੀ ਪਤਾ ਲੱਗਿਆ ਕਿ ਵਿਆਹਿਆ ਹੋਇਆ ਮੁੰਡਾ ਉਹ ਠੀਕ ਹੈ ਉਹਦੀ ਫੋਟੋਸ ਹੈਗੀਆਂ ਨੇ ਵੀਡੀਓਸ ਹੈਗੀਆਂ ਨੇ ਉਹਤੇ ਬੰਦੀ ਕਾਰਵਾਈ ਕੀਤੀ ਜਾਵੇ ਠੀਕ ਹੈ ਤਾਂ ਜੋ ਕੁੜੀ ਤੇ ਬੰਦੀ ਕਾਰਵਾਈ ਹੋਣੀ ਚਾਹੀਦੀ ਹੈ ਮੈਨੂੰ ਇਨਸਾਫ ਮਿਲੇ ਬਸ ਮੈਂ ਪ੍ਰਸ਼ਾਸਨ ਅੱਗੇ ਇਹੀ ਹੱਥ ਵੰਨ ਕੇ ਬੇਨਤੀ ਕਰਦਾ ਜੀ। ਮੈਂ ਕਾਕੇ ਦਾ ਫਾਦਰ ਜੀ ਇਹ ਕਾਕੇ ਦੇ ਨਾਲ ਚਲੋ ਹੋਇਆ ਦਾ ਜੁਲਮੀ ਆ ਆਪਾਂ ਇਹਨਾਂ ਨੂੰ ਪਹਿਲਾਂ ਵੀ ਰੋਕਦੇ ਸੀਗੇ ਇਹ ਰੁਕੇ ਨਹੀਂਗੇ ਬਾਕੀ ਦੂਜੀ ਗੱਲ ਇਹ ਹੈਗੀ ਆ ਉਹ ਦੋ ਵਾਰੀ ਪਹਿਲਾਂ ਮੈਂ ਸੀਗਾ ਬਾਹਰ ਤਾਂ ਮੈਨੂੰ ਘਰਦਿਆਂ ਨੇ ਫੋਨ ਕੀਤਾ ਵੀ ਤੁਸੀਂ ਆ ਜਾਓ ਨਹੀਂ ਤਾਂ ਇੱਥੇ ਕੋਈ ਮੌਤ ਹੋਊਗੀ ਤਾਂ ਫੇਰ ਤੁਸੀਂ ਆਉਂਗੇ ਤਾਂ ਮੇਰੇ ਘਰਦਿਆਂ ਨੂੰ ਕਹਿੰਦੇ ਵੀ ਤੂੰ ਕਹਿੰਦੀ ਵੀ ਮੈਂ ਤੇਰਾ ਗਾਲ ਘੁੱਟ ਕੇ ਤੈਨੂੰ ਮਾਰ ਦਊਂਗੀ ਤਾਂ ਬਾਕੀ ਮੈਨੂੰ ਵੀ ਜਦੋਂ ਉਹਨੇ ਪਹਿਲਾਂ ਪੁਲਿਸ ਰਾਹੀਂ ਦੁਬਾਰਾ ਮੇਰੇ ਆਏ ਤੇ ਵੀ ਬੁਲਾਈ ਤੇ ਉਹਨੇ ਪੁਲਿਸ ਨੇ ਮੈਨੂੰ ਕਹਿੰਦੀ ਮੈਂ ਤੇਰੇ ਮੂੰਹ ਤੇ ਥੱਪੜ ਮਾਰੂ ਇਰੇ ਮੁੰਡੇ ਕੋਲ ਮੋਬਾਈਲ ਖੁੰਦੀ ਸੀਗੀ ਇਰੇ ਕੋਲੋਂ ਮੈਂ ਮੋਬਾਈਲ ਲੈ ਲਿਆ ਆਹ ਗੱਲ ਤੋਂ ਮੈਨੂੰ ਕਹਿੰਦੀ ਮੈਂ ਤੇਰੇ ਥੱਪੜ ਮਾਰੂੰ ਇਹ ਉਹਦਾ ਨਾ ਮੰਮੀ ਨਾ ਡੈਡੀ ਕੋਈ ਨਹੀਂ ਆ ਸਾਡੇ ਗਵਾਂਡੀਆਂ ਨੂੰ ਕਹਿੰਦੀ ਵੀ ਤੁਸੀਂ ਇਹਨਾਂ ਦੇ ਗਵਾਂਡੀਆਂ ਤਾਂ ਇਹਦੀ ਹੈਲਪ ਕਰਦੇ ਆ ਔਰਸ ਵਾਲਿਆਂ ਨੂੰ ਕਹਿੰਦੀ ਤੁਸੀਂ ਸਰਦਾਰ ਆ ਤਾਂ ਤੁਸੀਂ ਇਹਨਾਂ ਦੀ ਹੈਲਪ ਕਰਦੇ ਆ ਨਵੀਂ ਘਟਨਾ ਕੀ ਹੋਈ ਹੈ ਹਾਂ ਨਵੀਂ ਘਟਨਾ ਇਹ ਹੋਈ ਆ ਉਹ ਜਿਹੜਾ ਹਸਪੀਟਲ ਦੂਜਾ ਆ ਹੋਟਲ ਉਹਦੇ ਵਿੱਚ ਕਿ ਮੁੰਡੇ ਦੇ ਨਾਲ ਰੰਗੀ ਹੱਥੀ ਫੜੀ ਗਏ ਮੁੰਡੇ ਨੇ ਫੜ ਲਈ ਤਾਂ ਮੈਨੂੰ ਫੇਰ ਨੇ ਬੁਲਾਇਆ ਕਹਿੰਦਾ ਡੈਡੀ ਇੱਥੇ ਆ ਜਾਓ ਜੇ ਲਈ ਅਸੀਂ ਉੱਥੇ ਗਏ ਤਾਂ ਇਹਦੇ ਡੈਡੀ ਨੂੰ ਮੈਂ ਫੋਨ ਕੀਤਾ ਮੈਂ ਕਿਹਾ ਭਾਜੀ ਆਓ ਇੱਥੇ ਆ ਕੇ ਮੈਂ ਕਿਹਾ ਕੁੜੀ ਤੁਹਾਡੀ ਇੱਦਾਂ-ਇੱਦਾਂ ਕਰਕੇ ਫੜੀ ਹੋਆ ਕਹਿੰਦਾ ਮੈਂ ਆਉਣਾ ਜਾਨੂ ਉਹ ਆਇਆ ਨਹੀਂ ਆ ਕੇ ਮੈਨੂੰ ਕਹਿੰਦਾ ਮੈਂ ਆਉਣਾ ਮੈਂ 10 ਵਾਰੀ ਫੋਨ ਕੀਤੇ ਆਉਣੇ ਆ ਰਾਤ ਨੂੰ ਜਾ ਕੇ ਉਹ 8 ਵਜੇ ਉੱਥੇ ਆਇਆ ਮੈਨੂੰ ਕਹਿੰਦਾ ਕੋਈ ਨਹੀਂ ਭਾਜੀ ਜੇ ਕੋਈ ਗੱਲ ਨਹੀਂ ਤੁਸੀਂ ਫਿਕਰ ਨਾ ਕਰੋ ਬਈ ਆਪਾਂ ਇੱਦਾਂ ਕਰਦੇ ਆਂ ਬਈ ਆਪਾਂ ਬਹਿ ਕੇ ਗੱਲ ਨਿਬੇੜ ਲਵਾਂਗੇ ਫੈਸਲਾ ਕਰ ਲਵਾਂਗੇ ਇਹਨਾਂ ਨੇ 2 ਦਿਨ ਸਾਡੇ ਕੋਲ ਲੈ ਲੈ ਦੋ ਦੋ ਦਿਨ ਲਾਈਨ ਦੇ ਨਾਲ ਇਹਨਾਂ ਵਿੱਚ ਇਹ ਪਾਸਤਾ ਵਿੱਚ ਆਪਣੀ ਢਮਾਰ ਰੱਖ ਦਿੱਤੀ ਵੀ ਉਹ ਦਾਦਾ ਛੜਕਾਰਾ ਹੋਣਾ ਨਹੀਂ ਇਹਨਾਂ ਨੂੰ ਆਪਾਂ ਪੈਸੇ ਪਾਉਨੇ ਆ ਇਹ ਸਾਡਾ ਕੀ ਕਰਦੇ ਹੋ ਪੁਲਿਸ ਅੱਛਾ ਆਪਾਂ ਦਾ ਇਹ ਸਾਡੀ ਬੇਨਤੀ ਆ ਕਿਸੇ ਤਰ੍ਹਾਂ ਵੀ ਮੁੰਡੇ ਦਾ ਛੜਕਾਰਾ ਕਰਾਇਆ ਜਾਵੇ ਬਸ ਇਹੀ ਆ ਸਾਰਿਆਂ ਦੇ ਅੱਗੇ ਸਾਡੀ ਬੇਨਤੀ ਆ ਪਰਮਾਤਮਾ ਮਿਹਰ ਕਰੇ ਬਸ ਵਾਹਿਗੁਰੂ ਇਹਦੇ ਕੋਲ ਨਵੇੜਾ ਕਰਾ ਦੇਵੇ ਬਸ ਸਾਡਾ ਬਸ ਸਾਡੀ ਇਹੀ ਮੰਗਿਆ ਜੀ